ਦੋਸਤੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਅੱਜ ਸਵੇਰ ਤੋਂ ਇਹ ਖਬਰਾਂ ਸੁਣ ਰਹੇ ਹਾਂ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪੰਜਾਬ ਹਰ ਪੀੜਤਾਂ ਦੀ ਸਾਰ ਲੈਣ ਲਈ ਇਸ ਦੌਰੇ ਤੇ ਆ ਰਹੇ ਨੇ ਮੈਸੇਜ ਤਾਂ ਇਹ ਗੱਲ ਹੈ ਕਿ ਮੌਜ ਚ ਪਹਿਲਾਂ ਆਉਣੇ ਬਣਦੇ ਸੀ ਇਨਾ ਹੜਪੀੜਤਾਂ ਦੇ ਪ੍ਰਤੀ ਅੱਜ ਤੱਕ ਸਾਡੇ ਪ੍ਰਧਾਨ ਮੰਤਰੀ ਵੱਲੋਂ ਕੋਈ ਟਵੀਟ ਤੱਕ ਨਾ ਦਿੱਤਾ ਜਾਣਾ ਔਰ ਅਫਗਾਨਿਸਤਾਨ ਦੇ ਲਈ ਰਾਤ ਸਮਗਰੀਆਂ ਵੀ ਪਹੁੰਚ ਜਾਣੀਆਂ ਇਹ ਸਰਕਾਰ ਦੀ ਬੇਰੁਖੀ ਜ਼ਾਹਰ ਕਰਦੀ ਸੀ ਤੇ ਇਸੇ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਐਗਰੀਕਲਚਰ ਮਨਿਸਟਰ ਆਏ ਨੇ ਉਹਨਾਂ ਦਾ ਜਿਹੜਾ ਬਿਆਨ ਸੀ ਉਹ ਵੀ ਅਸਲ ਦਿਸ਼ਾ ਵੱਲ ਜਾਣ ਦੀ ਬਜਾਏ ਜਿੱਥੋਂ ਸਾਨੂੰ ਹੜਾਂ ਦੀ ਮਾਰ ਪਈ ਹੈ ਉਹਦੇ ਅਸਲ ਕਾਰਨਾਵਲ ਜਾਣ ਦੀ ਬਜਾਏ ਉਹ ਵੀ ਇੱਧਰ ਉੱਧਰ ਗੱਲਾਂ ਕਰਕੇ ਗੋਗਲਗੋਤ ਮਿੱਟੀ ਛੱਡ ਕੇ ਚਲੇ ਗਏ ਤੋ ਚਲੋ ਆ ਰਹੇ ਨੇ ਲੱਗਦਾ ਪਤਾ ਕਿ ਦੇਖਦੇ ਆ ਕੀ ਕਰਦੇ ਜੇਕਰ ਸੱਚੀਓ ਸਾਡੇ ਪ੍ਰਧਾਨ ਮੰਤਰੀ ਜੀ ਇਮਾਨਦਾਰੀ ਨਾਲ ਆਪਣੇ ਲੋਕਾਂ ਦੇ ਲਈ ਪੰਜਾਬ ਨੂੰ ਪੰਜਾਬ ਦੇ ਲੋਕਾਂ ਨੂੰ ਬਚਾਉਣ ਲਈ ਆ ਰਹੇ ਨੇ ਕੁਝ ਕਰਨਾ ਚਾਹੁੰਦੇ ਨੇ ਤਾਂ ਸਾਡੀ ਬੇਨਤੀ ਹੈ ਕਿ ਸਭ ਤੋਂ ਪਹਿਲਾਂ ਇਸ ਗੱਲ ਦਾ ਕੰਟਰੋਲ ਇਸ ਗੱਲ ਦਾ ਧਿਆਨ ਰੱਖਣ ਦੀ ਲੋੜ ਹੈ ਕਿ ਇਹ ਹੜ ਆਏ ਕਿਉਂ ਅੱਜ ਮਾਹਿਰਾਂ ਨੇ ਜਿਹੜੇ ਅੰਕੜੇ ਬਾਹਰ ਕੱਢ ਕੇ ਲੋਕਾਂ ਦੇ ਸਾਹਮਣੇ ਰੱਖ ਦਿੱਤੇ ਨੇ ਕਿ ਮਈ 22 ਤੱਕ 22 ਮਈ ਜਾਂ 25 ਮਈ ਤੱਕ ਜਿਆਦਾ ਤੋਂ ਜਿਆਦਾ ਪਾਣੀ ਭਾਖੜਾ ਡੈਮ ਦੇ ਵਿੱਚ 1445 ਫੁੱਟ ਰੱਖਿਆ ਜਾ ਸਕਦਾ ਹੈ ਲੇਕਿਨ ਉਸੇ ਡੇਟ ਨੂੰ ਭਾਖੜਾ ਡੈਮ ਦੇ ਅੰਦਰ ਪਾਣੀ ਦਾ ਜਿਹੜਾ ਲੈਵਲ ਹੈ ਉਹ ਰਿਕਾਰਡ ਹੋ ਰਿਹਾ ਹੈ 1562 ਫੁੱਟ 117 ਫੁੱਟ ਪਾਣੀ ਜਿਆਦਾ ਅੱਜ 117 ਫੁੱਟ ਪਾਣੀ ਜ਼ਿਆਦਾ ਹੈ ਤੇ ਇਹਦਾ ਮਤਲਬ ਕਲੀਅਰ ਹੈ ਕਿ ਉਹ ਅਣਗਹਿਲੀ ਜਾਂ ਜਾਣ ਬੁੱਝ ਕੇ ਕੀਤੀ ਗਈ ਉਹ ਕਰਤੂਤ ਹੈ بارشਾਂ ਲਗਾਤਾਰ ਮੌਸਮ ਵਿਭਾਗ ਦੱਸ ਰਿਹਾ ਸੀਗਾ ਕਿ بارشਾਂ ਜ਼ਿਆਦਾ ਹੋਣਗੀਆਂ ਕਿ ਉਹਦੀ ਚਿੰਤਾ ਕਰਨਾ ਉਹਨਾਂ ਦੇ ਲੋਕਾਂ ਦੀ ਜ਼ਿੰਮੇਵਾਰੀ ਬਣਦੀ ਸੀ ਉਹਨਾਂ ਨੇ ਕਿਉਂ ਨਹੀਂ ਨਿਭਾਈ ਉਹ ਜ਼ਿੰਮੇਵਾਰੀ ਸੋ ਸਭ ਤੋਂ ਪਹਿਲਾਂ ਤਾਂ ਜੇਕਰ ਸਾਡੇ ਪ੍ਰਧਾਨ ਮੰਤਰੀ ਅੱਜ ਪੰਜਾਬ ਦਾ ਫਿਕਰ ਕਰਕੇ ਆ ਰਹੇ ਨੇ ਉਹਨਾਂ ਨੂੰ ਇਹ ਕਰਨਾ ਚਾਹੀਦਾ ਹੈ ਕਿ ਇਹਦੀ ਜੁਡੀਸ਼ਲੀ ਇਨਕੁਆਰੀ ਮਾਰਕ ਕਰਕੇ ਜਾਣ ਕਿਸੇ ਜੱਜ ਦੀ ਅਗਵਾਈ ਦੇ ਵਿੱਚ ਇਨਕੁਆਰੀ ਹੋਵੇ ਤੇ ਅਸਲ ਦੋਸ਼ੀਆਂ ਨੂੰ ਸਜ਼ਾ ਮਿਲੇ ਤਾਂ ਜਾ ਕੇ ਇਹਦਾ ਇਹਦਾ ਕੰਟਰੋਲ ਹੋ ਸਕਦਾ ਭਵਿੱਖ ਦੇ ਵਿੱਚ ਅਗਲੀ ਗੱਲ ਭਵਿੱਖ ਦੇ ਵਿੱਚ ਅਜਿਹੀ ਘਟਨਾ ਨਾ ਵਾਪਰੇ ਉਹਦੇ ਬਚਾਅ ਦੇ ਲਈ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਕੰਟਰੋਲ ਰਾਜਾ ਕੋਲੇ ਆਉਣਾ ਚਾਹੀਦਾ ਹੈ ਕੇਂਦਰ ਕਿਰਪਾ ਕਰਕੇ ਇਸ ਕੰਟਰੋਲ ਨੂੰ ਛੱਡਣ ਦਾ ਐਲਾਨ ਕਰੇ ਵੱਡੀਆਂ ਲੋੜਾਂ ਇਹ ਨੇ ਉਸ ਤੋਂ ਅਗਲੀ ਗੱਲ ਹੈ ਕਿ ਕੇਂਦਰ ਲੈਵਲ ਦੀ ਗੱਲ ਹੈ ਕਿ ਜਦੋਂ ਦੇ ਡੈਮ ਬਣੇ ਨੇ ਅੱਜ ਤੱਕ ਇਹਨਾਂ ਡੈਮਾਂ ਨੂੰ ਡੀ ਸਿਲਟਿੰਗ ਨਹੀਂ ਕੀਤਾ ਗਿਆ ਤਾਂ ਇਹਦਾ ਮਤਲਬ ਇਹ ਨਿਕਲਦਾ ਹੈ ਕਿ ਜਦੋਂ ਉਹਨਾਂ ਨੂੰ ਡੀ ਸਿਲਟਿੰਗ ਹੀ ਨਹੀਂ ਕੀਤਾ ਗਿਆ ਤਾਂ ਉਹ ਡੈਮਾਂ ਦੀ ਵਾਟਰ ਨੂੰ ਸਟੋਰ ਕਰਨ ਦੀ ਪਾਣੀ ਨੂੰ ਸਟੋਰ ਕਰਨ ਦੀ ਕੈਪੈਸਿਟੀ ਕਈ ਗੁਣਾ ਕਈ ਬਹੁਤ ਸਾਰੀ ਮਾਤਰਾ ਦੇ ਵਿੱਚ ਘਟ ਗਈ ਹੋਣੀ ਹੈ ਤੇ ਜਦੋਂ ਉਹ ਘਟ ਗਈ ਆ ਉਹਦੇ ਉਹ ਸਟੋਰ ਕਰਨ ਦੀ ਮਾਤਰਾ ਹੀ ਕੈਪੈਸਿਟੀ ਨਹੀਂ ਰਹੀ ਤਾਂ ਫਿਰ ਕਦੇ ਦਾ ਸਾਡੀ ਸਰਕਾਰ ਦੀ ਇਹ ਗੱਲ ਹੁੰਦੀ ਹੈ ਕਿ ਜੀ ਅੱਜ ਤਾਂ ਸਾਡੇ ਕੋਲੇ ਪਾਣੀ ਬਹੁਤ ਥੋੜਾ ਹੈ ਬਿਜਲੀ ਵੀ ਨਹੀਂ ਪੂਰੀ ਕਰ ਸਕਦਾ ਦੇ ਇੱਕਮੀ ਪੈਣ ਨਾਲ بارش ਆਉਣ ਨਾਲ ਕੀ ਇਹ ਹਾਲਾਤ ਬਣ ਜਾਂਦੇ ਕਿ ਸਾਨੂੰ ਫਲੱਟ ਗੇਟ ਖੋਲਣੇ ਪੈਣਗੇ ਸੋ ਡੀਸਿਲਟਿੰਗ ਦਾ ਕੰਮ ਕਿਹਨੇ ਕਰਾਉਣਾ ਸਰਕਾਰ ਦੀ ਜ਼ਿੰਮੇਵਾਰੀ ਬੰਦੀ ਹੈ ਇਹਦੇ ਲਈ ਪਾਸੇ ਧਿਆਨ ਦੇਵੇ ਔਰ ਉਸ ਤੋਂ ਅੱਗੇ ਦਰਿਆਵਾਂ ਦੀ ਡੀਸਿਲਟਿੰਗ ਕਦੇ ਨਹੀਂ ਹੋਈ ਔਰ ਉਧਰਲੇ ਪਾਸੇ ਕਪੈਸਿਟੀ ਘਟ ਗਈ ਹੈ ਡੈਮਾਂ ਚੋਂ ਅਗਲੇ ਪਾਸੇ ਦਰਿਆਵਾਂ ਦੇ ਵਿੱਚ ਪਾਣੀ ਨੂੰ ਸੰਭਾਲਣ ਦੀ ਕਪੈਸਿਟੀ ਘਟ ਗਈ ਔਰ ਬੰਨਾਂ ਦੀ ਲੰਬੇ ਸਮੇਂ ਤੋਂ ਕਦੇ ਵੀ ਦੁਬਾਰਾ ਉਹਨਾਂ ਦੀ ਮਜ਼ਬੂਤੀ ਨਹੀਂ ਕੀਤੀ ਗਈ ਔਰ ਉਹ ਸਾਰੇ ਦੇ ਸਾਰੇ ਬੰਨਾਂ ਨੂੰ ਮੁੜ ਦੁਬਾਰਾ ਮਤਲਬ ਸਟਰੋਂਗ ਕੀਤਾ ਜਾਏ ਮਜ਼ਬੂਤ ਕੀਤਾ ਜਾਏ ਇਸ ਸਮੇਂ ਦੀ ਵਕਤ ਦੀ ਲੋੜ ਹੈ ਔਰ ਅਗਲੀ ਗੱਲ ਹੈ ਜਿਹੜੀ ਮੈਂ ਗੱਲ ਕਰਨੀ ਚਾਹਣਾ ਹੈ ਕਿ ਸਾਡੇ ਮਾਨਯੋਗ ਆ ਮੁੱਖ ਮੰਤਰੀ ਪੰਜਾਬ ਨੇ ਕੁਝ ਅਨਾਉਂਸਮੈਂਟਾਂ ਅੱਜ ਕੀਤੀਆਂ ਨੇ ਅਸੀਂ ਉਮੀਦ ਕਰਦੇ ਸੀਗੇ ਕਿ ਮੁੱਖ ਮੰਤਰੀ ਸ਼ਾਇਦ ਇਹ ਅਨਾਉਂਸਮੈਂਟ ਕਰਨ ਕਿ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਗਲਤੀ ਨਾਲ ਜਿਹੜਾ ਇਹ ਹੋਇਆ ਹੈ ਇਹਦੇ ਪ੍ਰਤੀ ਅਸੀਂ ਸੁਪਰੀਮ ਕੋਰਟ ਹਾਈ ਕੋਰਟ ਦੇ ਵਿੱਚ ਰਿਟ ਪਾਵਾਂਗੇ ਕੇਸ ਕਰਾਂਗੇ ਔਰ ਉਹਨਾਂ ਅਧਿਕਾਰੀਆਂ ਨੂੰ ਕਟਾਰੇ 'ਚ ਖੜੇ ਕਰਾਂਗੇ ਜਿਨ੍ਹਾਂ ਦੇ ਕਰਕੇ ਸਾਡਾ ਪੰਜਾਬ ਡੁੱਬਿਆ ਲੇਕਿਨ ਇਹਦੇ ਵਜ੍ਹਾ ਹੀ ਕੋਈ ਗੱਲ ਸਾਡੇ ਮੁੱਖ ਮੰਤਰੀ ਨੇ ਨਹੀਂ ਕੀਤੀ ਕੈਬਨਿਟ ਨੇ ਨਹੀਂ ਕੀਤੀ ਜਿਹੜੀ ਅਤੀ ਮੰਦ ਭਾਗੀ ਆ ਸਾਡੇ ਔਰ ਅਗਲੀ ਗੱਲ ਹੈ ਜਿਹੜੀ ਕੀਤੀ ਹੈ ਜਿਹੋਦੇ ਤੇ ਗੱਲ ਕਰੀਏ ਤਾਂ ਇਹ ਕਿਹਾ ਕਿ 4 ਲੱਖ ਰੁਪਈਆ ਅਸੀਂ ਉਹਨੂੰ ਦੇਵਾਂਗੇ ਜਿਹਦੇ ਪਰਿਵਾਰ ਦਾ ਜੀ ਚਲਿਆ ਗਿਆ ਇਸ ਦੁਨੀਆ ਤੋਂ ਤੇ ਮੈਂ ਹੈਰਾਨ ਹਾਂ ਇਸ ਗੱਲ ਤੋਂ ਕਿ ਭਾਈ ਜਿਹੜਾ ਤੁਹਾਡੀ ਇਸ ਗਲਤੀ ਕਰਕੇ ਦੇਸ਼ ਦਾ ਢਿੱਡ ਭਰਨ ਵਾਲਾ ਅੱਜ ਰੁੜ ਗਿਆ ਦਰਿਆਵਾਂ 'ਚ ਉਹਨਾਂ ਹੜ੍ਹਾਂ 'ਚ ਰੁੜ ਗਿਆ ਉਹਨੂੰ ਦੇ ਰਹੇ ਹੋ 4 ਲੱਖ ਰੁਪਈਆ ਤੇ ਤੁਹਾਡੀ ਗਲਤੀ ਸੀ ਉਹ ਗਲਤੀ ਉਹ ਵੀ ਤੁਹਾਡੀ ਸੀ ਲੇਕਿਨ ਇਹ ਫਰਕ ਜ਼ਰੂਰ ਆ ਵੀ ਇਹ ਤੁਹਾਡਾ ਤੁਹਾਡਾ ਫੂਡ ਸਿਕਿਉਰਿਟੀ ਦਾ ਸਿਪਾਹੀ ਸੀ ਜਿਹੜਾ ਰੁੜਿਆ ਤੇ ਉਹ ਜਿਹੜਾ ਪਹਿਲਾਂ ਸ਼ਰਾਬ ਪੀ ਕੇ ਜ਼ਹਿਰੀਲੀ ਸ਼ਰਾਬ ਪੀ ਕੇ ਬੰਦੇ ਮਰੇ ਨੇ ਉਹ ਇੱਕ ਆਮ ਵਿਅਕਤੀ ਸੀ ਤੇ ਉਹਨਾਂ ਨੂੰ ਤੁਸੀਂ 10 10 ਲੱਖ ਰੁਪਏ ਦੀ ਅਨਾਉਂਸਮੈਂਟ ਕੀਤੀ ਹੈ 10 10 ਲੱਖ ਰੁਪਏ ਦਿੱਤਾ ਹੈ ਪਰਿਵਾਰ ਦੇ ਇੱਕ ਮੈਂਬਰ ਨੂੰ ਨੌਕਰੀ ਦਿੱਤੀ ਹੈ ਇਹਦਾ ਮਤਲਬ ਐਸ ਨੂੰ ਤੁਸੀਂ ਉਹਦੇ ਨਾਲੋਂ ਬਹੁਤ ਛੋਟਾ ਗਿਣਦੇ ਹੋ ਇਹ ਤੁਹਾਡਾ ਪੰਜਾਬ ਪ੍ਰਸ਼ਤੀ ਜਾਂ ਮੁੱਖ ਮੰਤਰੀ ਜੀ ਇਹਨੂੰ ਕੀ ਮੰਨਿਆ ਜਾਏ ਔਰ ਜਿਹਦੀ ਅਸੀਂ ਹੋਰ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਤੇ ਨਖੇਦੀ ਕਰਦੇ ਆ ਔਰ ਇਹਨੂੰ ਰਿਜੈਕਟ ਕਰਦੇ ਆ ਰੱਦ ਕਰਦੇ ਆ ਅਗਲੀ ਗੱਲ ਇਹ ਕਿਹਾ ਕਿ ਅਸੀਂ 20000 ਰੁਪਏ ਮਾਫੀਆ ਦੇਾਂਗੇ ਮੁੱਖ ਮੰਤਰੀ ਜੀ 20000 ਰੁਪਏ ਮਾਫੀਆ ਵਾਲੀ ਮਾਰ ਹੋਈ ਹੈ ਜ਼ਮੀਨਾਂ ਉਤਰਪੁਤਰ ਹੋ ਗਈਆਂ ਕਿ ਤੋ ਤਾਂ 10 ਫੁੱਟ ਡੂੰਘਾ ਟੋਹਾ ਪੁੱਟਿਆ ਗਿਆ ਤੇ ਕਿਤੇ ਜਾ ਕੇ 5 ਫੁੱਟਾਂ ਮਿੱਟੀ ਚੜ ਗਈ ਆ ਇੱਥੇ ਇੱਕ ਇੱਕ ਲੱਖ ਰੁਪਇਆ ਕਿੱਲੇ ਤੇ ਖਰਚ ਆਉਣਾ ਇਹਨੂੰ ਦੁਬਾਰਾ ਇਸ ਜ਼ਮੀਨ ਨੂੰ ਦੁਬਾਰਾ ਆਬਾਦ ਕਰਨ ਦੇ ਲਈ ਤੇ ਤੁਸੀਂ ਦੇ ਤਾਂ 20000 ਰੁਪਇਆ ਮੈਂ ਕਹਿੰਦਾ ਇਹਦੀ ਇੱਥੋਂ ਘੱਟੋ ਘੱਟ ਜਿਹੜੇ ਲੋਕਾਂ ਦੀ ਜਿੱਥੇ ਜਿਹੜੇ ਖੇਤ ਤੇ ਅਸੀਂ ਬੈਠੇ ਆ ਇੱਥੇ ਲੋਕਾਂ ਨੇ ਗੋਭੀ ਦੀ ਖੇਤੀ ਕੀਤੀ ਆ ਔਰ ਗੋਭੀ ਦੀ ਖੇਤੀ ਵਾਲਿਆਂ ਨੂੰ ਤੁਸੀਂ 20000 ਰੁਪਇਆ ਦੇ ਕੇ ਜਿਹੜੇ 60-60000 ਰੁਪਇਆ 70-70000 ਰੁਪਇਆ ਇੰਨੇ ਮਹਿੰਗੇ ਭਾਦੇ 20 ਲੈ ਕੇ ਪਾ ਕੇ ਉਹਨਾਂ ਨੇ ਗੋभी ਤਿਆਰ ਕਰਕੇ ਦਿੱਤੀ ਹੈ। ਔਰ ਉਹਨਾਂ ਲੋਕਾਂ ਨੂੰ ਤੁਸੀਂ 20000 ਰੁਪਏ ਕਹੇਂਗੇ ਜਾਂ ਜਿਹੜੇ ਸਾਡੇ ਝੋਨੇ ਦੇ ਕਾਸ਼ਤਕਾਰ ਕਿਸਾਨ ਨੇ ਜਿੱਥੋਂ ਅੱਜ ਉਹਨਾਂ ਦਾ 80-80000 ਦਾ 90-90000 ਦਾ ਝੋਨਾ ਨਿਕਲਣਾ ਸੀ ਉਹਨਾਂ ਨੂੰ ਤੁਸੀਂ 20000 ਦੀ ਅਨਾਉਂਸਮੈਂਟ ਕਰ ਰਹੇ ਹੋ। ਸ਼ਰਮ ਆਉਣੀ ਚਾਹੀਦੀ ਹੈ ਸਰਕਾਰ ਨੂੰ ਅਨਾਉਂਸਮੈਂਟ ਕਰਨੇ ਨੂੰ। ਪਹਿਲੀ ਤਾਂ ਗੱਲ ਹੈ ਕਿ 27 ਤਰੀਕ ਦਾ ਪੰਜਾਬ ਜੂਝ ਰਿਹਾ ਹੈ ਇਸ ਨਾਲ। ਅੱਜ ਤੱਕ ਸਾਡੇ ਮੁੱਖ ਮੰਤਰੀ ਦਾ ਮੂੰਹ ਨਹੀਂ ਖੁੱਲਿਆ ਜੇ ਮੂੰਹ ਖੁੱਲਿਆ ਹੈ ਤਾਂ ਆ ਕਰ ਰਹੇ ਹੋ ਤੁਸੀਂ ਆ ਦੇਮ ਦੀ ਗੱਲ ਕਰਦੇ ਹੋ। ਅੱਜ ਕੱਲੀ ਤੁਸੀਂ ਅਨਾਉਂਸਮੈਂਟ ਇਹ ਕੀਤੀ ਹੈ ਸਾਡੀ ਪੰਜਾਬ ਸਰਕਾਰ ਨੇ ਕਹਿੰਦੇ ਜਿਹਦਾ ਖੇਤ ਉਹਦਾ ਰੇਟ ਗੱਲ ਤਾਂ ਬੜੀ ਸੋਹਣੀ ਲੱਗੀ ਪਰ ਨਾਲ ਅਗਲੇ ਪਾਸੇ ਕੀ ਕਹਤਾ ਕਹਿੰਦੇ 15 ਨਵੰਬਰ ਤੱਕ ਹੈ ਤੁਹਾਡੀ 15 ਨਵੰਬਰ ਤੋਂ ਬਾਅਦ ਨਹੀਂ ਮੁੱਖ ਮੰਤਰੀ ਜੀ ਧਿਆਨ ਦਿਓ ਇਹਨਾਂ ਲੋਕਾਂ ਕੰਨੀ ਇਹਨਾਂ ਦੇ ਘਰਾਂ ਦੇ ਘਰ ਉੜ ਗਏ ਇਹਨਾਂ ਦੇ ਦਾਣੇ ਵੀ ਰੋੜ ਕੇ ਲੈ ਗਿਆ ਮੀ ਬਸ ਤੁਹਾਡਾ ਹਰ ਇਹਨਾਂ ਦੇ ਅਨਾਜ ਲੈ ਗਿਆ ਜਿਹੜਾ ਅੰਦਰ ਹੀ ਪਿਆ ਸੀ ਉਹ ਰੋੜ ਕੇ ਖਾਣ ਲਈ ਕੁਝ ਨਹੀਂ ਇਹਨਾਂ ਕੋਲੇ ਔਰ ਫਸਲ ਤਾਂ ਮਰੀ ਮਰੀ ਐ ਇਹ ਰੇਤ ਨੂੰ ਵੇਚ-ਵੇਚ ਕੇ ਹੋ ਸਕਦਾ ਆਪਦੇ ਬੱਚਿਆਂ ਦਾ ਟਿੱਡ ਪੂਤੋਰ ਲੈਣਾ ਹੋ ਸਕਦਾ ਇਹਦੇ ਆਧਾਰ ਤੇ ਆਪਦਾ ਕੰਮ ਕਰ ਲੈਣਾ ਸੋ ਸਾਡੀ ਬੇਨਤੀ ਹੈ ਕਿ ਸਰਕਾਰ ਅਜੇ ਹਾ ਸ਼ਰਤਾ ਲਾਉਣੀਆਂ ਬੰਦ ਕਰੇ ਨਹੀਂ ਤਾਂ ਮਜਬੂਰ ਨਾ ਸਾਨੂੰ ਸਾਡੇ ਇਹਨਾਂ ਕਿਸਾਨਾਂ ਦੇ ਨਾਲ ਆ ਕੇ ਖੜਨਾ ਪਏਗਾ ਅਗਲੀ ਗੱਲ ਮੈਂ ਪੁੱਛਣੀ ਚਾਹਣਾ ਹੈ ਕਿ ਪੂਰਾ ਪੰਜਾਬ ਇਹ ਤਾਂ ਸਰਕਾਰ ਕਹਿ ਰਹੀ ਹੈ ਕਿ ਹਰ ਪ੍ਰਭਾਵਿਤ ਮੰਨ ਲਿਆ ਸੀ ਜੇ ਪੰਜਾਬ ਨੂੰ ਪਾਈ ਹੜ੍ਹ ਪ੍ਰਭਾਵਿਤ ਮੰਨ ਲਿਆ ਤਾਂ ਫਿਰ ਅੱਜ ਇਹ ਨਹੀਂ ਮੰਨਦਾ ਕਿ ਪੰਜਾਬ ਦੇ ਕਿਸਾਨਾਂ ਦਾ ਸੰਪੂਰਨ ਕਰਜ਼ਾ ਖਤਮ ਕੀਤਾ ਜਾਏ ਕਿੱਥੋਂ ਤਾਰਨਗੇ ਲੋਕ ਤੁਸੀਂ ਇਹ ਕਹਤਾ ਕਿ ਅਸੀਂ ਕੱਲਾ ਕੋਆਪਰੇਟਿਵ ਦਾ ਕਰਜ਼ਾ ਉਹਨੂੰ ਅਸੀਂ 6 ਮਹੀਨੇ ਪਿੱਛੇ ਕਰਦੇ ਹਾਂ ਬਾਕੀ ਦਾ ਕੀ ਬਣੇਗਾ ਜੀ ਔਰ 6 ਮਹੀਨੇ ਪਿੱਛੇ ਕਰਨ ਤੋਂ ਬਾਅਦ ਕਿੱਥੋਂ ਤਾਰੂਗਾ ਕਿਸਾਨ ਕਿਸਾਨ ਕੋਲੇ ਕੀ ਕੀ ਸੌ ਸੋਰ ਸਾ ਕੀ ਸਾਧਨ ਹੈ ਇੱਕ ਫਸਲ ਮਰ ਜੇ ਤਾਂ ਕਿਸਾਨ 15-15 ਸਾਲ ਉੱਠ ਕੇ ਖੜਾ ਨਹੀਂ ਹੁੰਦਾ ਸੋ ਇਹ ਜਿਹੜੀਆਂ ਤੁਸੀਂ ਸਾਨੂੰ ਅੱਜ ਅਨਾਊਂਸਮੈਂਟਾਂ ਕੀਤੀਆਂ ਨੇ ਐਸਕੇਮ ਨਾਨ ਪੋਲੀਟਿਕਲ ਇਹਨੂੰ ਪੂਰੀ ਤਰ੍ਹਾਂ ਮੁੱਢੋਂ ਅਸੀਂ ਰੱਦ ਕਰਦੇ ਆਂ ਔਰ ਸਰਕਾਰ ਇਹਨੂੰ ਮੁੜ ਦੁਬਾਰਾ ਵਿਚਾਰੇ ਔਰ ਬੰਦਾ ਮੁਆਵਜ਼ਾ ਦੇਵੇ ਉਹ ਕੀ ਮੰਗਦੇ ਆਂ ਅਸੀਂ ਉਹਦੇ ਸਬੰਧ ਦੇ ਵਿੱਚ ਸਾਡੇ ਐਸਕੇਮ ਨਾਨ ਪੋਲੀਟਿਕਲ ਦੇ ਲੀਡਰ ਨੇ ਸਾਡੇ ਜਸਰਦਾਰ ਜਰਨੈਲ ਸਿੰਘ ਜੀ ਹਰਿਆਣਾ ਤੋਂ ਇਹਨਾਂ ਨੂੰ ਮੇਰੀ ਬੇਨਤੀ ਆ ਕਿ ਇਹ ਆਪਣੀ ਗੱਲ ਤੁਹਾਡੇ ਨਾਲ ਰੱਖਣਗੇ ਦੇਖਣਾ ਹੈ ਪੰਜਾਬ ਦੇ ਵਿੱਚ ਜੋ ਹੜ੍ਹ ਆਏ ਨੇ ਇਨ੍ਹਾਂ ਹੜ੍ਹਾਂ ਦੇ ਨਾਲ ਭਾਰੀ ਤਵਾਹੀ ਹੋਈ ਹੈ ਇਹ ਹੜ੍ਹ ਚਾਹੇ ਸਰਕਾਰ ਦੇ ਨਕਮੇਪਨ ਦੀ وجہ ਨਾਲ ਆਏ ਨੇ ਚਾਹੇ ਸਰਕਾਰ ਦੇ ਕਿਸੇ ਛੇੜੰਤਰ ਦੀ وجہ ਨਾਲ ਆਏ ਨੇ ਇਹਨਾਂ ਦੇ ਨਾਲ ਬਹੁਤ ਭਾਰੀ ਤਵਾਹੀ ਹੋਈ ਹੈ ਔਰ ਜਿੰਨਾ ਕਿਸਾਨਾਂ ਦੀਆਂ ਫਸਲਾਂ ਉੜੀਆਂ ਨੇ ਜਿੰਨਾ ਕਿਸਾਨਾਂ ਦੇ ਘਰ ਉੜ ਗਏ ਜਿਨ੍ਹਾਂ ਕਿਸਾਨਾਂ ਦੇ ਪਸ਼ੂ ਰੁੜ ਗਏ ਜਿਨ੍ਹਾਂ ਕਿਸਾਨਾਂ ਦੇ ਘਰ ਦੇ ਜੀ ਰੁੜ ਗਏ ਉਹਨਾਂ ਦਾ ਪੁਨਰਵਾਸ ਕਰਨ ਵਾਸਤੇ ਅਸੀਂ ਐਸਕੇਮ ਨੌਨ ਪੋਲੀਟਿਕਲ ਵੱਲੋਂ ਇਹ ਮੰਗ ਕਰਦੇ ਹਾਂ ਕਿ ਜਿਹੜੇ ਘਰ ਦਾ ਇੱਕ ਜੀ ਰੁੜ ਗਿਆ ਜਿਹੜੇ ਘਰ ਦਾ ਜੀ ਚਲਾ ਗਿਆ ਉਸ ਪਰਿਵਾਰ ਨੂੰ ਘੱਟੋ-ਘੱਟ 25 ਲੱਖ ਰੁਪਈਆ ਔਰ ਉਸ ਪਰਿਵਾਰ ਦੇ ਇੱਕ ਜੀ ਨੂੰ ਨੌਕਰੀ ਦਿੱਤੀ ਜਾਵੇ ਜਿਹੜੇ ਕਿਸਾਨਾਂ ਦੀ ਫਸਲ ਰੁੜੀ ਹੈ ਉਹਦਾ ਘੱਟੋ-ਘੱਟ ਇੱਕ ਕਿੱਲੇ ਦਾ ਜਿਹੜਾ 1 ਲੱਖ ਰੁਪਏ ਮੁਆਵਜ਼ਾ ਦਿੱਤਾ ਜਾਵੇ ਜਿਹੜੇ ਬੰਨ ਟੁੱਟ ਕੇ ਜਿਹੜੇ ਥਾਂ ਤੇ ਮਿੱਟੀ ਭਰੀ ਐ ਜਿਹੜੇ ਥਾਂ ਤੇ ਟੋਏ ਪੈ ਗਏ ਉਹਨਾਂ ਥਾਵਾਂ ਦੇ ਉੱਤੇ ਫਸਲ ਮਰਨ ਦੇ 1 ਲੱਖ ਰੁਪਏ ਤੋਂ ਇਲਾਵਾ ਉਸ ਜ਼ਮੀਨ ਨੂੰ ਦੁਬਾਰਾ ਤੋਂ ਵਾਹਯੋਗ ਕਰਨ ਵਾਸਤੇ ਬੀਜਣ ਜੋਗ ਬਣਾਉਣ ਵਾਸਤੇ 1 ਲੱਖ ਰੁਪਏ ਦਾ ਹੋਰ ਘੱਟੋ-ਘੱਟ ਖਰਚਾ ਹੋਵੇਗਾ ਸਰਕਾਰ ਉਹ 1 ਲੱਖ ਰੁਪਏ ਐਕਸਟਰਾ ਉਸ ਥਾਂ ਲਈ ਵੀ ਜਿਹੜਾ ਉਹ ਕਿਸਾਨਾਂ ਨੂੰ ਦੇਵੇ ਕਿਸਾਨਾਂ ਦੇ ਪਸ਼ੂ ਰੁੜਗੇ ਨੇ ਤਾਂ ਕੁਝ ਬਹੁਤ ਮਹਿੰਗੇ ਪਸ਼ੂ ਹੋਣਗੇ ਕੁਝ ਛੋਟੇ ਪਸ਼ੂ ਹੋਣਗੇ ਤਾਂ ਉਹਨਾਂ ਦੇ ਵਿੱਚ ਵੀ ਐਵਰੇਜ ਆਪਾਂ ਲਾ ਕੇ ਚੱਲਦੇ ਹਾਂ ਤਾਂ ਇੱਕ ਪਸ਼ੂ ਦਾ ਘੱਟੋ ਘੱਟ 1 ਲੱਖ ਰੁਪਇਆ ਜਿਹੜਾ ਉਹ ਸਰਕਾਰ ਕਿਸਾਨ ਨੂੰ ਮਜ਼ਦੂਰ ਨੂੰ ਮੁਆਵਜ਼ਾ ਦੇਵੇ ਇਸ ਤੋਂ ਇਲਾਵਾ ਉਹਨਾਂ ਦੇ ਘਰਾਂ ਦੇ ਵਿੱਚ ਤਰੇੜਾਂ ਆ ਗਈਆਂ ਕਈ ਘਰ ਬਿਲਕੁਲ ਢਹਿ ਢੇਰੀ ਹੋ ਗਏ ਡੈਮੇਜ ਹੋ ਗਏ ਪੂਰੀ ਤਰ੍ਹਾਂ ਨਾਲ ਉਹਨਾਂ ਘਰਾਂ ਦਾ ਵੀ ਪੂਰੀ ਤਰ੍ਹਾਂ ਨਾਲ ਸਰਵੇ ਕਰਕੇ ਪੂਰੀ ਤਰ੍ਹਾਂ ਨਾਲ ਮੁਆਇਨਾ ਕਰਕੇ 100% ਜਿਹੜੀ ਹੈ ਉਹ ਘਰਾਂ ਦੀ ਪਰਪਾਈ ਕਰੇ ਉਹਨਾਂ ਦੀ ਮਸ਼ੀਨਰੀ ਜੋ ਕਿ ਪਾਣੀ ਦੇ ਵਿੱਚ ਡੁੱਬ ਗਈ ਰੇਤੇ ਵਾਲਾ ਪਾਣੀ ਉਸ ਮਸ਼ੀਨਰੀ ਦੇ ਵਿੱਚ ਚਲਾ ਗਿਆ ਉਸ ਮਸ਼ੀਨਰੀ ਦਾ ਵੀ ਪੂਰੀ ਤਰ੍ਹਾਂ ਨਾਲ ਸਰਵੇ ਕੀਤਾ ਜਾਵੇ ਔਰ ਇਹ ਸਰਵੇ ਕਰਕੇ ਉਸ ਮਸ਼ੀਨਰੀ ਦੀ ਵੀ ਜਿਹੜੀ ਹੈ ਉਹ ਜਿਹੜਾ ਖਰਚ ਆਊਗਾ ਉਹਦੀ ਵੀ ਪੂਰੀ ਪਰਪਾਈ ਕੀਤੀ ਜਾਵੇ ਇਸ ਦੇ ਨਾਲ ਹੀ ਅਸੀਂ ਇੱਕ ਹੋਰ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਜਿਹੜੇ ਜਿਹੜੇ ਦਰਿਆਵਾਂ ਦੇ ਵਿੱਚੋਂ ਪਾਣੀ ਥੱਲੇ ਚੜਿਆ ਗਿਆ ਜਿਹੜੇ ਬੰਨਾਂ ਦੇ ਨਾਲੋਂ ਪਾਣੀ ਪਿੱਛੇ हट ਗਿਆ ਔਰ ਉਹ ਟੁੱਟੇ ਹੋਏ ਨੇ ਮੌਸਮ ਵਿਭਾਗ ਦੀ ਜਾਣਕਾਰੀ ਦੇ ਮੁਤਾਬਕ ਬਰਸਾਤਾਂ ਹੋਰ ਬਹੁਤ ਹੋ ਸਕਦੀਆਂ ਨੇ ਔਰ ਅਗਰ ਬਰਸਾਤਾਂ ਜ਼ਿਆਦਾ ਹੋ ਗਈਆਂ ਤਾਂ ਟੁੱਟੇ ਹੋਏ ਬੰਨਾਂ ਰਾਹੀਂ ਦੁਬਾਰਾ ਤੋਂ ਫੇਰ ਉਹਨਾਂ ਕਿਸਾਨਾਂ ਦੇ ਖੇਤਾਂ ਦੇ ਵਿੱਚ ਪਾਣੀ ਆ ਜਾਏਗਾ ਜਿਸ ਨਾਲ ਅਗਲੀ ਫਸਲ ਵੀ ਨਹੀਂ ਬੀਜੀ ਜਾ ਸਕੇਗੀ ਇਸ ਕਰਕੇ ਅਸੀਂ ਮੰਗ ਕਰਦੇ ਆ ਸਰਕਾਰ ਤੋਂ ਕਿ ਜਲਦੀ ਤੋਂ ਜਲਦੀ ਜਿਹੜੇ ਬੰਨ ਟੁੱਟੇ ਨੇ ਉਹਨਾਂ ਨੂੰ ਦੁਬਾਰੇ ਤੋਂ ਬੰਨਿਆ ਜਾਵੇ ਤਾਂ ਕਿ ਖਾਨਾ ਦੀ ਜਿਹੜੀ ਅਗਲੀ ਫਸਲ ਜਿਹੜੀ ਹੈ ਉਹ ਬੀਜੀ ਜਾ ਸਕੇ ਔਰ ਉਸ ਨੂੰ ਮੁਕੰਮਲ ਕੀਤਾ ਜਾ ਸਕੇ ਧੰਨਵਾਦ ਜੀ ਹਾਂਜੀ ਸਾਡੇ ਕੇਂਦਰ ਦੇ ਮੰਤਰੀ ਆਏ ਸੀ ਪਿਛਲੇ ਦਿਨੀ ਖੇਤੀ ਮੰਤਰੀ ਤੇ ਉਹਨਾਂ ਨੇ ਜਿਗਰ ਕੀਤਾ ਹੈ ਕਿ ਨਜਾਇਜ਼ ਮਾਈਨਿੰਗ ਦੇ ਕਾਰਨ ਜਿਹੜੇ ਆ ਉਹ ਹੜ ਆਏ ਆ ਬੇਸ਼ੱਕ ਇਹ ਹੜ ਜਿਹੜੇ ਆ ਇੱਕ ਸਾਜਿਸ਼ ਦੇ ਤਹਿਤ ਆਏ ਆ ਪ੍ਰਧਾਨ ਜੀ ਨੇ ਇਸ ਚੀਜ਼ ਨੂੰ ਪਹਿਲਾਂ ਦੱਸ ਦਿੱਤਾ ਹੈ ਕਿ ਇਹ ਡੀਸਿਲਟਿੰਗ ਨਾ ਹੋਣ ਦੀ ਵਜ੍ਹਾ ਕਾਰਨ ਇਹਨਾਂ ਦੀ ਵਿਉਂਤਬੰਦੀ ਦੀ ਘਾਟ ਕਾਰਨ ਕਿਸਾਨਾਂ ਦਾ ਨੁਕਸਾਨ ਕਰਨ ਲਈ ਇਹ ਸਾਰਾ ਕੁਝ ਰਚਿਆ ਗਿਆ ਫੇਰ ਵੀ ਜੋ ਨਜਾਇਜ਼ ਮਾਈਨਿੰਗ ਡੈਮਾਂ ਦੇ ਨੇੜੇ ਬੰਨਾ ਦੇ ਨੇੜੇ ਹੋ ਰਹੀ ਹੈ ਉਹ ਸਰਕਾਰੀ ਛਾਹ ਤੇ ਹੋ ਰਹੀ ਹੈ ਅੱਜ ਬੇਸ਼ੱਕ ਹੜ੍ਹ ਆਉਣ ਦਾ ਕਾਰਨ ਨਜਾਇਜ਼ ਮਾਈਨਿੰਗ ਨਹੀਂ ਪਰ ਇਹ ਡੈਮਾਂ ਦੀ ਹੋਂਦ ਦੇ ਲਈ ਵੱਡਾ ਖਤਰਾ ਹੈ ਜਨਾ ਇਹਦਾ ਘੇਰਾ ਹੈ ਡੈਮਾਂ ਦਾ ਜਿਹੜਾ ਮਨਾਹੀ ਵਾਲਾ ਏਰੀਆ ਹੈ ਜੇਕਰ ਇਹ ਨਜਾਇਜ਼ ਮਾਈਨਿੰਗ ਬੰਦ ਨਾ ਹੋਈ ਤਾਂ ਹੁਣ ਤਾਂ ਇੱਥੇ ਮਾਧੋਪੁਰ ਡੈਮ ਦੇ 2-3 ਗੇਟ ਟੁੱਟਣ ਦੇ ਨਾਲ ਹੀ ਬੜੀ ਵੱਡੀ ਜਿਹੜੀ ਐ ਉਤਰਥਲੀ ਮਚੀ ਐ ਤੇ ਜੇਕਰ ਇਹ ਡੈਮ ਇਹ ਡੈਮ ਹੀ ਕਿਤੇ ਖਿਸਗੇ ਸੇ ਫੇਰ ਸਾਰੇ ਪੰਜਾਬ ਨੂੰ ਪਾਣੀ ਦੇ ਵਿੱਚ 5-5 7-7 ਫੁੱਟ ਜਿਹੜਾ ਪੂਰੇ ਪੰਜਾਬ ਦੇ ਵਿੱਚ ਪਾਣੀ ਹੋਵੇਗਾ ਸੋ ਅਸੀਂ ਵਾਰਨਿੰਗ ਦਿੰਦੇ ਆ ਕਿ ਸਰਕਾਰੀ ਸ਼ਹਿਰ ਦੇ ਉੱਤੇ ਹੋ ਰਹੀ ਇਹ ਨਜਾਇਜ਼ ਮਾਈਨਿੰਗ ਤੁਰੰਤ ਰੋਕੀ ਜਾਵੇ ਸੋ ਪੰਜਾਬ ਦੇ ਕਿਸਾਨ ਜਿਹੜੇ ਐ ਉਹ ਡੁੱਬੇ ਐ ਫਸਲਾਂ ਖਰਾਬ ਹੋ ਗਈਆਂ ਗੰਨਾ ਵੀ ਜਿਹੜਾ ਬਹੁਤ ਵੱਡੇ ਏਰੀਆ ਦੇ ਵਿੱਚ ਹੁੰਦਾ ਜਿਸ ਏਰੀਆ 'ਚ ਪਾਣੀ ਆਇਆ ਚਾਹੇ ਉਹ ਮੰਡ ਦਾ ਏਰੀਆ ਹੋਵੇ ਚਾਹੇ ਉਹ ਬਾਰਡਰ ਦੀ 벨ਟ ਹੋਵੇ ਕਿਉਂਕਿ ਦਰਿਆਵਾਂ ਦੇ ਏਰੀਆ ਦੇ ਵਿੱਚ ਬਹੁਤ ਵੱਡੀ ਪੱਧਰ ਦੇ ਉੱਤੇ ਗੰਨੇ ਦੀ ਬਜਾਈ ਹੁੰਦੀ ਐ ਸੋ ਗੰਨਾ ਖਰਾਬ ਹੋ ਗਿਆ ਔਰ ਸਰਕਾਰ ਦੀ ਨਲਾਕੀ ਕਿ ਹੁਣ ਤੱਕ ਇਹਨਾਂ ਨੇ ਵੱਡੀ ਰਕਮ ਕਿਸਾਨਾਂ ਦੀ ਬਕਾਇਆ ਰਾਸ਼ੀ ਜਾਰੀ ਨਹੀਂ ਕੀਤੀ ਸੋ ਇਹਨਾਂ ਨੇ ਪਿਛਲੀ ਰਾਸੀ ਵੀ ਜਿਹੜੀ ਜਾਰੀ ਨਹੀਂ ਕੀਤੀ ਚਾਹੇ ਉਹ ਕੋਆਪਰੇਟਿਵ ਮਿਲਾਂ ਦੀ ਹੋਵੇ ਚਾਹੇ ਉਹ ਸਰਕਾਰੀ ਮਿਲਾਂ ਦੀ ਹੋਵੇ ਸੋ ਅਸੀਂ ਸਰਕਾਰ ਤੋਂ ਇਹ ਪ੍ਰਜ਼ੋਰ ਅਸੀਂ ਇਹ ਮੰਗ ਕਰਦੇ ਹਾਂ ਕਿ ਜਲਦੀ ਜਿਹੜੀ ਹੈ ਉਹ ਸਾਰੇ ਕਿਸਾਨਾਂ ਦੀ ਪੇਮੈਂਟ ਗੰਨੇ ਦੀ ਪਾ ਦਿੱਤੀ ਜਾਵੇ ਕਿਉਂਕਿ ਬੜਾ ਇੱਕ ਇਹਨਾਂ ਨੇ ਆ ਕੀਤਾ ਹੁਣ ਇਹ ਅਥਰੂ ਭਜਾਉਣ ਵਾਲੀ ਗੱਲ ਕਿ ਜਿਹੜੇ ਕਿਸਾਨਾਂ ਦੀ ਪੇਮੈਂਟ ਰੁਕੀ ਸੀ 6 ਫਰਵਰੀ ਤੋਂ ਲੈ ਕੇ ਹੁਣ ਤੱਕ ਪਾਈ ਨਹੀਂ ਨੀ ਉਹ ਸਿਰਫ ਚੌਥਾ ਹਿੱਸਾ ਪਾਈ ਹੈ ਜੋ ਕਿ ਕਿਸਾਨਾਂ ਦੇ ਨਾਲ ਮਜ਼ਾਕ ਹੈ ਕਿਸਾਨ ਜਿਹਨਾਂ ਹਾਲਾਤਾਂ ਚੋਂ ਗੁਜ਼ਰ ਰਹੇ ਐ ਕਿਸਾਨਾਂ ਦੇ ਇਹ ਆਪਣੇ ਪੈਸੇ ਐ ਤੁਸੀਂ ਮੁਆਵਜ਼ਾ ਤਾਂ ਲੁੜੀਂਦਾ ਨਹੀਂ ਦੇਣਾ ਮੁਆਵਜ਼ਾ ਤਾਂ ਲੱਖ ਲੱਖ ਰੁਪਈਆ ਜਿਹੜਾ ਉਹ ਚਾਹੀਦਾ ਓ ਤਾ ਤੁਹਾਡੇ ਤੋਂ ਆਸ ਨਹੀਂ ਤੁਸੀਂ 20 ਵੀ ਹਜ਼ਾਰ ਦੇ ਵਿੱਚ ਉਸ ਚੀਜ਼ ਨੂੰ ਸਮੇਟ ਰਹੇ ਹੋ 20 ਵੀ ਤੁਸੀਂ ਪਤਾ ਨਹੀਂ ਲੋਕਰ ਤੱਕ ਪਹੁੰਚਾਣਾ ਕਿ ਨਹੀਂ ਪਹੁੰਚਾਉਣਾ ਸਰਕਾਰ ਜੀ ਜਿਹੜਾ ਗੰਨੇ ਦਾ ਪੈਸਾ ਕਿਸਾਨਾਂ ਦਾ ਤੁਸੀਂ ਸਾਹਮਣੇ ਬੈਠੇ ਹੋ ਉਹ ਤਾਂ ਤੁਰੰਤ ਜਿਹੜਾ ਉਹ ਜਾਰੀ ਕਰ ਦਿਓ ਨਹੀਂ ਤਾਂ ਫਿਰ ਮੋਰਚੇ ਨੂੰ ਇਹ ਜਿਹੜੀਆਂ ਸਾਡੀਆਂ ਜੋ ਵੀ ਮੰਗਾਂ ਨੇ ਜਿਹੜੀ ਚਰਚਾ ਅੱਜ ਹੋਈ ਹੈ ਇਹਦੀ ਪਰਪਾਈ ਦੇ ਲਈ ਚਾਹੇ ਸੈਂਟਰ ਹੋਵੇ ਚਾਹੇ ਸੂਬਾ ਸਰਕਾਰ ਹੋਵੇ ਉਹਨਾਂ ਦੇ ਨਾਲ ਸਾਨੂੰ ਵੱਡੇ ਜਿਹੜਾ ਤਕੜੇ ਹੋ ਕੇ ਸਾਨੂੰ ਆੜਾ ਲਾਉਣਾ ਪਵੇਗਾ ਸਵਾਹਿਗੁਰੂ ਜੀ ਕਾ ਖਾਲਸਾ ਸਵਾਹਿਗੁਰੂ ਜੀ